ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਦੋ ਵੱਖ-ਵੱਖ ਮਾਮਲਿਆਂ ਵਿੱਚ ਚਾਰ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਉਨ੍ਹਾਂ ਦੇ ਕਬਜ਼ੇ ਵਿੱਚੋਂ ਪੰਜ ਦਸ਼ਮਲਵ ਸਿਫ਼ਰ ਛੇ ਕਿਲੋਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਦੀ ਪਛਾਣ ਗੁਰਜੰਟ ਸਿੰਘ ਉਰਫ ਕਾਲੂ ਵਾਸੀ ਪਿੰਡ ਬੱਚੀਵਿੰਡ, ਅੰਮ੍ਰਿਤਸਰ, ਜਗਜੀਤ ਸਿੰਘ ਵਾਸੀ ਪਿੰਡ ਰਾਣੀਆਂ, ਅੰਮ੍ਰਿਤਸਰ, ਸਾਹਿਲ ਕੁਮਾਰ ਉਰਫ ਸਾਹਿਲ ਵਾਸੀ ਪਿੰਡ ਕਰਿਆਲਾ, ਤਰਨ ਤਾਰਨ ਅਤੇ ਰਿੰਕੂ ਵਾਸੀ ਬਸਤੀ ਦੁਨੇਵਾਲੀ, ਗੁਰੂ ਹਰਸਹਾਇ, ਫਿਰੋਜ਼ਪੁਰ ਵਜੋਂ ਹੋਈ ਹੈ। ਅੰਮ੍ਰਿਤਸਰ ਦੇ ਵੱਖ-ਵੱਖ ਇਲਾਕਿਆਂ ਵਿੱਚ ਸਪਲਾਈ ਕਰਨ ਲਈ ਸਰਹੱਦ ਪਾਰੋਂ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਲਈ ਡਰੋਨ ਦੀ ਵਰਤੋਂ ਕਰ ਰਹੇ ਸਨ। ਉਹਨਾਂ ਅੱਗੇ ਦੱਸਿਆ ਕਿ ਇਸ ਸਬੰਧੀ ਪੁਲਿਸ ਸਟੇਸ਼ਨ ਛਾਉਣੀ ਅਤੇ ਸਦਰ ਅੰਮ੍ਰਿਤਸਰ ਵਿਖੇ ਐਨਡੀਪੀਐਸ ਐਕਟ ਦੀਆਂ ਸਬੰਧਤ ਧਾਰਾਵਾਂ ਤਹਿਤ ਦੋ ਵੱਖ-ਵੱਖ ਐਫਆਈਆਰ ਦਰਜ ਕੀਤੀਆਂ ਗਈਆਂ ਹਨ।
ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਡਰੱਗਸ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਦੇ ਵਿੱਚ ਲਗਾਤਾਰ ਆਪਰੇਸ਼ਨ ਕੀਤੇ ਜਾ ਰਹੇ ਨੇ ਔਰ ਇੱਕ ਬੜਾ ਸਕਸੈਸਫੁਲ ਆਪਰੇਸ਼ਨ ਦੇ ਵਿੱਚ ਪੰਜ ਕਿਲੋ ਸਤਾਹਠ ਗ੍ਰਾਮ ਹੀਰੋਇਨ ਫਕੜੀ ਪਕੜ ਫੜੀ ਅਸੀਂ ਕਮਿਸ਼ਨਰੇਟ ਅੰਮ੍ਰਿਤਸਰ ਵੱਲੋਂ। ਸਾਡੀ ਟੀਮਾਂ ਨੇ ਬਹੁਤ ਵਧੀਆ ਕੰਮ ਕੀਤਾ ਹੈ। ਇਹ ਦੋ ਅਲੱਗ-ਅਲੱਗ ਨੈਟਵਰਕ ਨੇ, ਪਰ ਦੋਨੇ trans border, across the border drone ਰਾਹੀਂ ਇਹ ਪੁਸ਼ ਇਨ ਹੋਈਆਂ ਜਿਹੜੀਆਂ ਕਨਸਾਈਨਮੈਂਟਸ ਨੇ। ਇੱਕ ਕੇਸ ਦੇ ਵਿੱਚ ਗੁਰਜੰਟ ਸਿੰਘ ਤੇ ਜਗਜੀਤ ਸਿੰਘ ਦੋ ਅਕਿਊਜ਼ਡ ਫੜੇ ਗਏ ਨੇ, ਕੈਂਟ ਥਾਣੇ ਦੇ ਵਿੱਚ ਪਰਚਾ ਦਰਜ ਹੋਇਆ। ਇਹਦੇ ਸਾਡੀ ਟੀਮ ਜਿਹੜੀ ਅ, ਸ਼ਿਵਦਰਸ਼ਨ ਏਸੀਪੀ ਸਾਹਿਬ ਤੇ ਨਾਲ ਐਸਐਚਓ ਕੈਂਟ ਤੇ ਉਹਨਾਂ ਦੀ ਟੀਮ ਨੇ ਬੜਾ ਅੱਛਾ ਕੰਮ ਕੀਤਾ। ਇਹ ਤਿੰਨ ਕਿਲੋ ਸਤਾਹਠ ਗ੍ਰਾਮ ਫੜੀ ਗਈ, ਦੋ ਅਕਿਊਜ਼ਡ ਨੇ। ਇਹਦੇ ਜਿਹੜਾ ਜਗਜੀਤ ਸਿੰਘ ਹੈ, ਇਹ ਤਕਰੀਬਨ ਚਾਲੀ ਸਾਲ ਦੀ ਉਮਰ ਹੈ, ਇਟਲੀ ਤੋਂ ਆਇਆ ਤੇ ਇਹਦੇ ਖਿਲਾਫ ਪਹਿਲਾਂ ਵੀ ਪੰਜ ਕਿਲੋ ਹੀਰੋਇਨ ਦਾ ਪਰਚਾ ਦਰਜ ਹੈ ਲੋਪੋਕੇ ਅੰਮ੍ਰਿਤਸਰ ਰੂਰਲ ਦੇ ਵਿੱਚ। ਇਹ ਦੋਨੋਂ ਬੰਦੇ ਲੋਪੋਕੇ ਥਾਣਾ ਅੰਮ੍ਰਿਤਸਰ ਰੂਰਲ ਡਿਸਟ੍ਰਿਕਟ ਦੇ ਰਹਿਣ ਵਾਲੇ ਹੈ, ਦੋਨੇ ਅਕਿਊਜ਼ਡ। ਇਹ ਮਾਲ ਬਾਈਪਾਸ ਤੋਂ ਇਹ ਗ੍ਰਿਫਤਾਰੀ ਹੋਈ ਹੈ। ਦੂਜੇ ਕੇਸ 'ਚ ਸਾਡੇ ਜਿਹੜੇ ਨਵਜੋਤ ਸਿੰਘ ਏਡੀਸੀਪੀ ਸਾਹਿਬ ਤੇ ਨਾਲ ਹਰਮਿੰਦਰ ਸਿੰਘ ਏਸੀਪੀ ਸਾਹਿਬ, ਇਹਨਾਂ ਦੋਨੋਂ ਜਿਹੜੇ ਟੀਮਾਂ ਦੀ ਸੁਪਰਵਿਜ਼ਨ ਡੀਸੀਪੀ ਹਰਪ੍ਰੀਤ ਮੰਡੇਰ ਸਾਹਿਬ ਨੇ ਕੀਤੀ। ਉਹ ਉਹਦੇ ਵਿੱਚ ਦੋ ਅਕਿਊਜ਼ਡ ਫੜੇ ਗਏ, ਸਾਹਿਲ ਕੁਮਾਰ ਤੇ ਰਿੰਕੂ। ਇਹਨਾਂ ਤੋਂ ਦੋ ਕਿਲੋ ਹੀਰੋਇਨ ਦੀ ਬਰਾਮਦਗੀ ਹੋਈ ਹੈ। ਇਹ ਦੋਨੋਂ ਅ, ਇੱਕ ਪੱਟੀ ਦਾ ਰਹਿਣ ਵਾਲਾ ਹੈ, ਤਰਨਤਾਰਨ ਦਾ, ਦੂਜਾ ਗੁਰੂ ਹਰਸਹਾਇ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਸੋ ਦੋਨਾਂ ਦੀ ਜਿਹੜੀ ਮੁੱਢਲੀ ਪੁੱਛਗਿੱਛ 'ਚ ਪਤਾ ਲੱਗਿਆ ਕਿ ਇਹ ਬੰਦੇ ਸਾਲ ਕੁ ਤੋਂ ਇਹ ਕੰਮ ਕਰ ਰਹੇ ਨੇ ਔਰ ਅਕ੍ਰੋਸ ਦੀ ਬਾਰਡਰ ਇਹਨਾਂ ਦੇ ਕਾਫੀ ਲਿੰਕ ਪੈਦਾ ਹੋਏ ਹੋਏ ਨੇ ਔਰ ਉਸ ਤੋਂ ਬਾਅਦ ਆ ਕੇ ਇਹ ਇਹ ਜਿਹੜੀ ਕਨਸਾਈਨਮੈਂਟ ਚੁੱਕਦੇ ਆ ਤੇ ਅੱਗੇ ਉਹਨੂੰ ਡਿਸਟ੍ਰੀਬਿਊਟ ਕਰਨ ਦਾ ਕੰਮ ਕਰਦੇ ਨੇ। ਇਹਦੇ 'ਚ ਕਾਫੀ ਅੱਗੇ ਲੀਡਸ ਚੱਲੀਆਂ ਨੇ, ਜਿਹੜੀਆਂ ਕਿ ਇਸ ਟਾਈਮ ਆਪਾਂ ਸ਼ੇਅਰ ਨਹੀਂ ਕਰ ਸਕਦੇ। ਤੁਹਾਡੇ ਨਾਲ ਸ਼ੇਅਰ ਕਰਨਾ ਜ਼ਰੂਰੀ ਸੀ because ਇਹ ਇੰਪੋਰਟੈਂਟ ਸੀਗੀ ਅ, ਜਿਹੜੀ ਰਿਕਵਰੀ। ਔਰ ਇਸ ਦੇ ਵਿੱਚ ਅਸੀਂ ਸਾਰੇ ਐਂਗਲ ਹੀ ਇਹਨਾਂ ਦੇ ਦੇਖ ਰਹੇ ਹਾਂ। ਇਹਨਾਂ ਦੇ ਕੁਝ ਸਾਥੀ ਵੀ ਫਿਗਰ ਹੋਏ ਆ, ਹਵਾਲਾ ਐਂਗਲ ਵੀ ਦੇਖ ਰਹੇ ਹਾਂ ਔਰ ਫਾਰਵਰਡ ਬੈਕਵਰਡ ਲਿੰਕੇਜਸ ਵੀ ਸਾਰੇ ਦੇਖ ਰਹੇ ਹਾਂ। ਸਾਰੀ ਟੈਕਨੀਕਲ ਜਿਹੜੀ ਇਨਵੈਸਟੀਗੇਸ਼ਨ, ਉਹਨੂੰ ਵੀ ਨਾਲ ਨਾਲ ਅਸੀਂ ਚਲਾ ਰਹੇ ਹਾਂ। ਸੋ ਮੈਂ ਇਹ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਕਿ ਬਹੁਤ ਵਧੀਆ ਇਹ ਕੰਮ ਹੋਇਆ। ਤੁਹਾਡੇ ਨਾਲ ਇਹ ਵੀ ਮੈਂ ਸ਼ੇਅਰ ਕਰਨਾ ਚਾਹੁੰਦਾ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਕਾਫੀ ਜ਼ਿਆਦਾ ਰਿਕਵਰੀ, ਤਕਰੀਬਨ ਪੱਚੀ ਕਿਲੋ ਦੇ ਕਰੀਬ ਅਸੀਂ ਰਿਕਵਰੀ ਕਰ ਚੁੱਕੇ ਹਾਂ ਹੁਣ ਤੱਕ, ਔਰ ਉਹਦੇ 'ਚ ਇਹ ਜਿਹੜੀ ਪਿਛਲੇ ਸਾਲਾਂ ਨਾਲੋਂ ਕੰਪੈਰੀਟਿਵ ਪੀਰੀਅਡ ਦੇ ਵਿੱਚ ਕਾਫੀ ਜ਼ਿਆਦਾ ਹੈ ਤੇ ਇਹਨੂੰ ਅਸੀਂ ਇੱਦਾਂ ਹੀ ਆਪਣੀ ਜਿਹੜੀ ਕੈਂਪੇਨ ਅਗੇਂਸਟ ਡਰੱਗਸ ਤੇ ਗੈਂਗਸਟਰ ਨੂੰ ਜਾਰੀ ਰੱਖਾਂਗੇ।